ਹਾਂਜੀ ਅਧਿਆਪਕ ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਤੁਸੀਂ ਨਹੀਂ ਟਲੇ, ਕਰਤਾ ਉਹੀ ਕੰਮ ਦੁਬਾਰੇ। ਗਰੁੱਪਾਂ ਦੇ ਵਿੱਚ ਤੇ ਕਮੈਂਟਾਂ ਦੇ ਵਿੱਚ ਆਉਣ ਲੱਗ ਗਏ ਮੈਸੇਜ ਕਿ ਭਾਈ ਹੁਣ ਸਾਨੂੰ ਪੱਕੀ ਪੋਸਟ ਬਾਅਦ ਵਿੱਚ ਤੇ ਪਹਿਲਾਂ ਤਾਂ ਸਾਨੂੰ ਤਨਖਾਹ ਵਾਧਾ ਕਰੋ। ਜਦੋਂ ਕਿ ਮੋਹਾਲੀ ਧਰਨੇ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਆਪ ਆ ਕੇ ਕਹਿ ਕੇ ਗਏ ਕਿ ਅਸੀਂ ਤੁਹਾਨੂੰ, ਸਾਡੀ ਸਰਕਾਰ ਆਏ ਤਾਂ ਅਸੀਂ ਤੁਹਾਨੂੰ ਪੱਕੇ ਕਰਾਂਗੇ। ਹੁਣ ਇਹ ਮੈਨੂੰ ਸਮਝ ਨਹੀਂ ਆ ਰਿਹਾ ਕਿ ਹੁਣ ਇਹ ਵਿੱਚ ਤਨਖਾਹ ਵਾਧਾ, ਤਨਖਾਹ ਵਾਧੇ ਦਾ ਕਿਉਂ ਰੌਲਾ ਪਾਇਆ ਜਾ ਰਿਹਾ, ਜਦ ਕਿ ਸਰਕਾਰ ਪੱਕੀ ਪੋਸਟ ਦੇਣੇ ਵਾਸਤੇ ਤਿਆਰ ਹੈ। ਸੋ ਪਹਿਲਾਂ ਵੀ ਦੋ ਗਰੁੱਪਾਂ ਨੇ ਵਿੱਚ ਆਪਣਾ ਅਲੱਗ ਖਰੂ ਖਰੂ ਪਾਇਆ ਤਾ, ਇੱਕ ਜਾ ਕੇ ਮੋਰਿੰਡੇ ਬੈਠ ਗਏ ਤੇ ਦੂਜੇ ਜਾਣੇ ਟੈਂਕੀ ਪਰ ਲੱਤਾਂ ਲਮਕਾ ਕੇ ਬੈਠ ਗਏ। ਕਹਿੰਦੇ ਜੀ ਨਹੀਂ, ਸਾਡਾ ਤਾਂ ਪੇਪਰ ਲਓ, ਸਾਡਾ ਪੇਪਰ ਲਓ। ਤੇ ਲੱਗਦਾ ਮੈਨੂੰ ਫੇਰ ਹੁਣ ਵੀ ਇਸ ਵਾਰ ਐਵੇਂ ਹੀ ਹੋਣਾ ਹੈ। ਇੱਕ ਜਿਹੜਾ ਮੋਹਾਲੀ ਵਾਲਾ ਧਰਨਾ ਠੀਕ ਚੱਲ ਰਿਹਾ ਤਾ, ਹੁਣ ਉਹਦੇ ਵਿੱਚ ਵੀ ਕਈ ਲੱਗ ਗਏ ਕਹਿਣ ਕਿ ਨਹੀਂ, ਸਾਨੂੰ ਤਾਂ ਜੀ ਪਹਿਲਾਂ ਤਨਖਾਹ ਵਾਧਾ ਦੇ ਦਿਓ, ਪੋਸਟ ਅਸੀਂ ਬਾਅਦ ਵਿੱਚ ਦੇਖੀ ਜਾਊਗੀ। ਇਹਨਾਂ ਨੇ 6 ਮਹੀਨੇ ਸਾਲ ਬਾਅਦ ਫੇਰ ਰੌਲਾ ਪਾਉਣਾ ਕਿ ਨਹੀਂ, ਹੁਣ ਸਾਨੂੰ ਪੱਕੇ ਕਰੋ। ਫੇਰ ਸਰਕਾਰ ਨੇ ਇਹਨਾਂ ਪਰ ਘੁਮਾਉਣਾ ਡੰਡਾ ਵੀ ਜਿਹੜੇ ਤੁਸੀਂ ਪਹਿਲਾਂ ਚੀਜ਼ ਮੰਗੀ ਤੀ, ਹੁਣ ਤੁਸੀਂ ਉੱਥੇ ਰਹੋ, ਹੁਣ ਤੁਸੀਂ ਵਾਰ-ਵਾਰ ਇਹ ਧਰਨੇ ਕਿਉਂ ਲਾ ਰਹੇ ਹੋ? ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਹੁਣ ਆਪਾਂ ਇਹ ਜਿਹੜੀ ਤਨਖਾਹ ਵਾਧੇ ਵਾਲੀ ਗੱਲ ਇਹ ਛੱਡ ਦਈਏ ਤੇ ਸਿਰਫ ਇੱਕੋ ਇੱਕ ਮੰਗ ਰੱਖੀਏ ਪੱਕੀ ਪੋਸਟ ਦੀ, ਕਿਉਂਕਿ ਸਰਕਾਰ ਨੇ ਆਪ ਆ ਕੇ ਕਿਹਾ ਤਾ ਕਿ ਅਸੀਂ ਤੁਹਾਨੂੰ ਪੱਕੀ ਪੋਸਟ ਦਵਾਂਗੇ। ਮੈਨੂੰ ਲੱਗਦਾ ਹੈ ਹੁਣ ਜਿਹੜੀਆਂ ਤਨਖਾਹ ਵਾਧੇ ਵਾਲੀਆਂ ਗੱਲਾਂ ਜਿਹੜੀਆਂ ਅਸੀਂ ਜੇ ਇਕੱਲੀਆਂ ਲੈ ਕੇ ਜਾਵਾਂਗੇ ਤਾਂ ਇਹ ਮੂਰਖਤਾ ਤੇ ਇਲਾਵਾ ਹੋਰ ਕੋਈ ਮੈਨੂੰ ਕੰਮ ਨਹੀਂ ਲੱਗਦਾ, ਇਹ ਮੂਰਖ ਭਰਿਆ ਕੰਮ ਹੈ। ਸੋ ਹੁਣ ਵੀ ਟਾਈਮ ਹੈ, ਸਮਝੋ, ਇਹੋ ਜਿਹੇ ਮੈਸੇਜ ਪਾਓ ਹੀ ਨਾ ਵੀ ਸਾਡੀ ਤਨਖਾਹ ਵੱਧ ਕਰੋ। ਅਸੀਂ ਤਨਖਾਹ ਨਹੀਂ ਲੈਣੀ, ਅਸੀਂ ਸਿਰਫ ਤੇ ਸਿਰਫ ਸਾਨੂੰ ਪੱਕੀ ਪੋਸਟ ਦਿਓ। ਜਾਂ ਤੁਹਾਡੀ ਪੱਕੀ ਪੋਸਟ ਹੋ ਜਾਣੀ ਹੈ, ਤਨਖਾਹ ਤਾਂ ਤੁਹਾਡੀ ਆਪੇ ਵੱਧ ਜਾਣੀ ਹੈ। ਕਈ ਵਿਚਾਰੇ ਜਿਹੜੇ ਹੁਣ ਅਧਿਆਪਕ ਸਾਥੀ ਸਾਡੇ ਨਾਲ ਦੇ ਆਪਣੇ ਦੇ, ਜਿਨ੍ਹਾਂ ਦੀ 50 ਤੇ ਉੱਪਰ ਹੋ ਗਈ ਤੇ 50, 52 ਵੀ ਹੋ ਗਈ, ਪਹਿਲਾਂ ਅਸੀਂ ਤਨਖਾਹ ਵੱਧ ਲੈ ਲਿਆ, ਫਿਰ 2-3 ਸਾਲ ਚੱਲੀ ਗਿਆ ਕੰਮ ਵੀ ਹੁਣ ਪੱਕੇ ਕਰੋ, ਪੱਕੇ ਕਰੋ। ਜਦ ਨੂੰ ਫਿਰ ਸਰਕਾਰ ਨੇ ਇਹ ਚੀਜ਼ ਐਂਡ ਵਿੱਚ ਲੈ ਜਾਣੀ ਨਹੀਂ ਦੁਬਾਰੇ, ਉਹਨਾਂ ਦੀ ਜਦ ਨੂੰ ਉਮਰ ਲੰਘ ਲੈਣੀ। ਚਲੋ ਸਾਡੇ ਵਰਗਿਆਂ ਦੀ ਉਮਰ ਪਈ ਹੈ ਬਹੁਤ, ਪਰ ਇਕੱਲਾ ਤੁਸੀਂ ਆਪਣਾ ਨਾ ਦੇਖੋ, ਜਿਨ੍ਹਾਂ ਦੀਆਂ ਜ਼ਿਆਦਾ ਉਮਰਾਂ ਹੋ ਗਈਆਂ ਵਿਚਾਰੇ, ਉਹਨਾਂ ਦਾ ਵੀ ਦੇਖੋ। ਸੋ ਮੈਂ ਤਾਂ ਤੁਹਾਡੇ ਅੱਗੇ ਇਹੀ ਬੇਨਤੀ ਕਰਦਾ ਕਿ ਭਾਈ ਹੁਣ ਇਹ ਤਨਖਾਹ ਵਾਧਾ ਛੱਡ ਦਿਓ, ਸਿਰਫ ਪੱਕੀ ਪੋਸਟ ਦੀ ਮੰਗ ਰੱਖੋ, ਤਾਂ ਤੁਹਾਡੇ ਮਗਰ ਆ ਵੀ ਜਾਊਂਗੇ, ਨਹੀਂ ਨਹੀਂ ਮੈਨੂੰ ਲੱਗਦਾ ਵੀ ਤੁਹਾਡੇ ਮਗਰ ਕਿਸੇ ਨੇ ਆਉਣਾ।
ਸੋ ਸਾਰਿਆਂ ਨੂੰ, ਹੋਰ ਵੀ ਅਧਿਆਪਕਾਂ ਨੂੰ ਮੇਰੀ ਬੇਨਤੀ ਹੈ ਕਿ ਭਾਈ ਸਾਰੇ ਆਪਣੇ ਜਿਹੜੇ ਪ੍ਰਧਾਨ ਹੈ, ਇਹਨਾਂ ਨੂੰ ਇਹੀ ਗੱਲ ਕਹੋ ਕਿ ਨਹੀਂ, ਸਾਨੂੰ ਤਨਖਾਹ ਵਾਧਾ ਨਹੀਂ, ਸਾਨੂੰ ਸਿਰਫ ਪੱਕੀ ਪੋਸਟ ਚਾਹੀਦੀ। ਸੋ ਕਿਤੇ ਇਹ ਨਾ ਹੋਵੇ ਕਿ ਦੁਬਾਰੇ ਅਸੀਂ ਫੇਰ ਕਹਿੰਦੇ ਰਹੀਏ ਕਿ ਨਹੀਂ, ਸਰਕਾਰ ਨੇ ਸਾਡੇ ਨਾਲ ਬਹੁਤ ਮਾੜੀ ਕਰੀ, ਸਰਕਾਰ ਨੇ ਸਾਡੇ ਨਾਲ ਬਹੁਤ ਮਾੜੀ ਕਰੀ। ਸਰਕਾਰ ਹੁਣ ਦੇ ਰਹੀ ਹੈ ਤਾਂ ਹੁਣ ਆਪਣੀ ਸਿਰਫ ਇੱਕ ਮੰਗ 'ਤੇ ਥੋੜ੍ਹਾ ਜਿਹਾ ਟਾਈਮ ਅੜ ਜਾਓ, ਉਹ ਤੁਹਾਡੀ ਜਦੇ ਪੂਰੀ ਹੋ ਜਾਣੀ ਹੈ। ਇਹ ਤਨਖਾਹ ਵਾਧੇ ਵਾਲੇ ਕੰਮ ਆਏਂ ਆ ਵੀ ਜਿਨ੍ਹਾਂ ਨੇ ਜਿਹੜੇ ਲੰਬਾ ਧਰਨਾ ਚਲਾਉਣਾ ਚਾਹੁੰਦੇ ਵੀ ਚੱਲੀ ਜਾਣ ਦੇ ਲੰਬਾ, ਉਹ ਕੁਛ ਕੁ ਅਧਿਆਪਕ ਕਰ ਰਹੇ ਆ। ਸੋ ਇਹ ਬਿਲਕੁਲ ਗਲਤ ਹੈ। ਸਿਰਫ ਇੱਕ ਮੰਗ ਹੋਣੀ ਚਾਹੀਦੀ ਹੈ, ਪੱਕੇ, ਸਿੱਧੇ ਸਾਨੂੰ ਪੱਕੇ ਕਰੋ ਬਸ। ਅਸੀਂ ਕੋਈ ਤਨਖਾਹ ਵਾਧਾ ਨਹੀਂ ਲੈਣਾ। ਜਦ ਪੱਕੇ ਹੋ ਗਏ, ਤਨਖਾਹ ਆਪਣੇ ਆਪ ਵੱਧ ਜਾਣੀ ਹੈ। ਸੋ ਤੁਹਾਨੂੰ ਵੀ ਬੇਨਤੀ ਹੈ ਕਿ ਸਾਰੇ ਜਾਣੇ ਅੱਗੇ ਤੱਕ ਇਹ ਆਵਾਜ਼ ਪਹੁੰਚਾਓ। ਸਾਰੇ ਆਪਣੇ ਇਕਜੁੱਟ ਹੋ ਕੇ ਸਿਰਫ ਇੱਕੋ ਮੰਗ ਹੋਣੀ ਚਾਹੀਦੀ ਹੈ ਕਿ ਸਾਨੂੰ ਪੱਕੀ ਪੋਸਟ ਦਿਓ। ਪੱਕੀ ਪੋਸਟ ਦੇ ਬਿਨਾਂ ਉਰੇ ਕੋਈ ਗੱਲ ਨਹੀਂ ਹੈ। ਇਹ ਤਾਂ ਇਹਨਾਂ ਦੇ ਮਗਰ ਲੋਕ ਲੱਗ ਜਾਊਗੇ, ਨਹੀਂ ਕਿਸੇ ਨੇ ਨਾਲ ਨਹੀਂ ਲੱਗਣਾ। ਉਹਨਾਂ ਨੂੰ ਥੋੜ੍ਹਾ ਜਿਹਾ ਸਮਝਾਉਣਾ ਪੈਣਾ। ਬੰਦੇ ਬਹੁਤ ਹੀ ਵਧੀਆ, ਆਪਣੇ ਅਜਮੇਰ ਸਰ ਹੋ ਗਏ, ਦਵਿੰਦਰ ਸਰ ਜੀ ਹੋ ਗਏ, ਜਸਵੰਤ ਪੰਨੂ, ਇਹ ਬੰਦੇ ਵਧੀਆ, ਇਹਨਾਂ ਮਗਰ ਪਹਿਲਾਂ ਵੀ ਤਾਂ ਹੀ ਲੱਗੇ ਵੇ ਤੇ। ਸੋ ਹੁਣ ਕਿਤੇ ਉਹੀ ਨਾ ਹੋਵੇ ਵੀ ਕੋਈ ਟੈਂਕੀ ਪਰ ਲੱਤਾਂ ਲਮਕਾਈ ਪੇਪਰ ਵਾਸਤੇ ਬੈਠਾ ਏ, ਕੋਈ ਆਪਣਾ ਕਿਤੇ ਹੋਰ ਆਪਣੀ ਅਲੱਗ ਮੰਗ ਰੱਖੀ ਬੈਠਾ। ਸੋ ਸਾਰੇ ਇਕੱਠੇ ਹੋ ਕੇ ਇੱਕ ਪੋਸਟ ਪੱਕੀ, ਸਿਰਫ ਇੱਕ ਦੀ ਮੰਗ ਕਰੋ ਵੀ ਅਸੀਂ ਹੋਰ ਕੁਛ ਨਹੀਂ ਲੈਣਾ, ਸਾਨੂੰ ਸਿਰਫ ਪੱਕੀ ਪੋਸਟ ਦਿਓ। ਉਹ ਤੁਸੀਂ ਵਾਅਦਾ ਕਰਕੇ ਗਏ ਤੇ ਵੀ ਪੱਕੀ ਪੋਸਟ 'ਤੇ ਤੁਹਾਨੂੰ ਅਸੀਂ ਰੈਗੂਲਰ ਕਰਾਂਗੇ, ਉਹ ਤੁਸੀਂ ਦੇਖਣਾ ਤਾ, ਉਹ ਹੁਣ ਅਸੀਂ ਨਹੀਂ ਦੇਖਣਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਕੁਛ ਇਹੋ ਜਿਹੀਆਂ ਗੱਲਾਂ ਨਾ ਕਰੋ ਕਿ ਅਸੀਂ ਇਹ ਲੈਣਾ ਹੈ ਜੀ, ਤਨਖਾਹ ਵਾਧਾ ਲੈਣਾ, ਤਨਖਾਹ ਤਨਖੂਹ ਵਾਧੇ ਸਾਨੂੰ ਕੋਈ ਲੋੜ ਨਹੀਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।